ਰੌਣਕ ਭਾਜੀ ਆਪਣੀ ਨਿੰਨੀ ਕਰਕੇ ਉੱਠ ਚੁੱਕੇ ਨੇ ਤੇ ਹੁਣ ਅਸੀਂ ਇਹਨੂੰ ਲੈ ਕੇ ਚੱਲੇ ਆਂ ਬਾਹਰ ਤੇ ਦੇਖਦੇ ਆਂ ਅਸੀਂ ਰੌਣਕ ਭਾਜੀ ਨੂੰ। ਹਾਂਜੀ, ਹਾਂਜੀ, ਕੀ ਕਹਿਣਾ ਤੁਸੀਂ? ਕੀ ਕਹਿਣਾ ਸੀ? ਅਸੀਂ ਹੁਣ ਇਹਨਾਂ ਨੂੰ ਬਾਹਰ ਘੁਮਾਉਣ ਚੱਲੇ ਆਂ। ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰੋ। ਸਬਸਕ੍ਰਾਈਬਰ ਜਿਹੜੇ ਮੇਰੇ 146, 47 ਹੈਗੇ ਨਾ, ਉਹ ਅੱਗੇ I think ਮੇਰੀਆਂ ਵੀਡੀਓਜ਼ ਸ਼ੇਅਰ ਨਹੀਂ ਕਰ ਰਹੇ। ਸੋ ਪਲੀਜ਼, ਮੈਂ ਵੀ ਬੜੇ ਐਫਰਟਸ ਪਾ ਕੇ ਵੀਡੀਓਜ਼ ਵਗੈਰਾ ਬਣਾਉਣਾ, ਟਾਈਮ ਕੱਢਣਾ ਪੈਂਦਾ, ਸਪੈਸ਼ਲੀ ਇਹਨੂੰ ਚੱਕ ਕੇ ਵੀਡੀਓ ਬਣਾਉਣੀ ਤਾਂ ਬਹੁਤ ਹੀ ਔਖੀ, ਕਿਉਂਕਿ ਇਹ ਪਤੰਦਰ ਰਹਿੰਦਾ ਹੀ ਮੇਰੇ ਕੋਲ ਆ। ਸੋ let's see ਅੱਜ ਦੀ ਈਵਨਿੰਗ ਦੇ ਵਿੱਚ ਅਸੀਂ ਕੁਝ ਕੀ ਖਾਸ ਕਰਦੇ ਹਾਂ ਐਂਡ ਉਹਦੇ ਵਿੱਚ ਸਾਡੇ ਮੈਡਮ ਜੀ ਕਿੰਨਾ ਕੁ ਕੰਟਰੀਬਿਊਟ ਕਰਨਗੇ। ਹੈਲੋ।
ਹਾਈ।
ਹਾਈ। ਇਹ ਜੀ ਬਸ ਇਦਾਂ ਮਾੜਾ ਜਿਹਾ ਇਹਨੂੰ ਕਹਿ ਦਈਦਾ ਹੁੰਦਾ, ਇਹ ਨਾਲ ਹੀ ਹਾਈ ਕਰ ਦਿੰਦੀ ਆ। ਪਰ ਜਦੋਂ ਇਹਦਾ ਸਮਾਨ ਇਹਨੂੰ ਨਾ ਲੈ ਕੇ ਦਿਓ, ਜਿਹੜੀ ਵੀ ਇਹਨੂੰ ਚੰਗੀ ਚੀਜ਼ ਲੱਗਦੀ, ਫਿਰ ਉਦੋਂ ਹਾਏ ਹਾਏ ਕਰਦੀ, ਫਿਰ ਬਹੁਤਾ ਹੀ ਹਾਏ ਹਾਏ ਕਰਦੀ। ਸੋ ਆਜੋ ਫਿਰ ਚੱਲਦੇ ਆਂ, ਦੇਖਦੇ ਆਂ ਕਿੱਧਰ ਜਾਂਦੀ ਆ ਸਾਡੀ ਗੱਡੀ ਤੇ ਰੌਣਕ ਨੂੰ ਅਸੀਂ ਕਿੱਧਰ ਫੰਕਸ਼ਨ ਕਰਾ ਕੇ ਲਿਆਨੇ। ਇਹਨੂੰ ਵੀ ਆਪਣੇ ਆਪ ਹੀ ਪਤਾ ਲੱਗ ਜਾਂਦਾ ਚੂਹੇ ਜਿਹੇ ਨੂੰ ਵੀ ਇਹਨੂੰ ਅਸੀਂ ਹੁਣ ਕਿਤੇ ਲੈ ਕੇ ਜਾਣਾ ਵਾ, ਜਾਂਦਾ ਰੈਡੀ ਹੋਣ ਵਾਸਤੇ। Let's go. ਬਜ਼ੁਰਗਾਂ ਲਈ ਆਹ ਵਾਲੇ ਸਾਈਕਲ ਵਧੀਆ ਨੇ, ਥੋੜ੍ਹੇ ਜਿਹੇ ਪੈਡਲ ਮਾਰੇ, ਨਾਲ ਦੀ ਨਾਲ ਚਾਰਜ ਹੋ ਜਾਂਦਾ ਤੇ ਨਾਲ ਦੀ ਨਾਲ ਫਿਰ ਉਹ ਥੋੜ੍ਹੀ ਦੇਰ ਆਪੇ ਚੱਲ ਪੈਂਦਾ। ਜਿਹੜੇ ਜ਼ਿਆਦਾ ਬਜ਼ੁਰਗ ਆਪਣੇ ਹੈਗੇ, ਉਹਨਾਂ ਨੂੰ ਆਹ ਲੈ ਕੇ ਦੇਣੇ ਚਾਹੀਦੇ ਆ, ਵਧੀਆ ਚੀਜ਼ ਬਣਾਈ। ਸੋ ਆਪਾਂ ਪਹੁੰਚੇ ਹਾਂ ਜੀ ਆਲਸਟਾਰ ਇੰਡੋਰਜ਼। ਐਡਰੈਸ ਹੈਗਾ ਇਹਦਾ 9510 12 ਐਵਨਿਊ, ਐਲਰਜ਼ਲੀ ਐਂਡ ਪਾਰਸਨ ਤੋਂ ਅੱਗੇ ਆ ਕੇ ਆ ਇਹ, ਐਂਡ ਬੱਚਿਆਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਐਂਟਰਟੇਨਮੈਂਟ ਦੀ ਜਗ੍ਹਾ ਇਹ। ਹੈਲੋ ਭਾਜੀ, let's go, it's play time, Raunak. ਤੇ ਜੇ ਤੁਹਾਡਾ ਬੱਚਾ ਸਾਲ ਤੋਂ ਥੱਲੇ ਦਾ, ਜਿਵੇਂ ਕਿ ਸਾਡੇ ਰੌਣਕ ਸਿੰਘ ਜੀ, ਫਿਰ ਤੁਹਾਨੂੰ ਕੋਈ ਟਿਕਟ ਨਹੀਂ ਪੇ ਕਰਨੀ ਪੈਣੀ and I guess two adults ਜਾ ਸਕਦੇ ਨੇ ਸਿਰਫ ਨਾਲ ਜਾਂ ਇੱਕ, ਉਹ ਤੋਂ ਵੱਧ ਨਹੀਂ, ਨਹੀਂ ਤਾਂ ਫਿਰ ਅਡਲਟ ਦੀ ਵੀ ਟਿਕਟ ਚਾਰਜ ਕਰਦੇ ਨੇ। ਨਾਈਸ ਸੈਟਅਪ ਆ ਇੱਥੇ ਸ਼ੂਜ਼ ਵਗੈਰਾ ਦਾ। ਜੋੜੇ ਜੀ ਆਪਣੇ ਇੱਥੇ ਲਾਓ। ਓ, ਆਮ ਸੌਰੀ। ਸੋ ਬੱਚਿਆਂ ਦੇ ਐਂਟਰਟੇਨਮੈਂਟ ਵਾਸਤੇ ਬਹੁਤ ਕੁਝ ਆ ਇੱਥੇ, ਜਿਵੇਂ ਤੁਸੀਂ ਦੇਖ ਸਕਦੇ ਹੋ ਬੱਚੇ ਕਿੱਦਾਂ ਇੰਜੋਏ ਕਰ ਰਹੇ ਨੇ। ਇਹਦੇ ਵਿੱਚ ਐਕਟਿਵ ਰਹਿੰਦਾ ਵਾ ਬੱਚਾ ਤੁਹਾਡਾ, ਤੇ ਤੁਸੀਂ ਇੱਥੇ ਪਾਰਟੀਆਂ ਵਗੈਰਾ ਵੀ ਕਰ ਸਕਦੇ ਹੋ। Let's go, Mister Raunak. ਆਜਾ, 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 come, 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 come. Hey. We are in the hut now, baby. ਚਲੋ, ਆਜੋ, ਬਾਹਰ ਚੱਲੀਏ।
ਜਾਓ, ਜਾਓ, ਜਾਓ।
ਮਿਸਟਰ ਰੌਣਕ ਬਣ ਚੁੱਕਾ ਵਾ ਖਤਰੋਂ ਕਾ ਖਿਲਾੜੀ। ਹੇ ਯੇ ਯਾ ਓਕੇ, ਕਮ, ਆ ਜਾਓ। ਏ nice. This is a giant net. ਉੱਪਰ ਦੀ ਜਾ ਕੇ ਇਹਦੇ ਵਿੱਚ ਥੱਲੇ ਆਓ ਹੌਲੀ ਹੌਲੀ, ਫਿਰ ਇੱਥੋਂ ਦੀ ਤੁਸੀਂ ਨਿਕਲਦੇ ਹੋ। Oh, this is something new. ਚਲੋ ਜੀ, ਚਲੋ ਜੀ, ਚਲੋ ਜੀ, ਚੱਲ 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 ਚੱਲ, ਚਲੋ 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 ਚਲੋ, let's go, let's go. ਹਾਂਜੀ, ਇੱਦਾਂ ਇੱਦਾਂ ਇੱਦਾਂ, ਆਜੋ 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 ਆਜੋ। ਆ ਦੇਖ, ਮੰਮਾ ਤੇਰੀ ਨੇ ਮਾਈਕਲ ਜੈਕਸਨ ਫੇਲ ਕਰ ਦੇਣਾ। ਛੱਡੀ ਛੱਡੀ ਵਾਲਾ ਆਪ ਆਪ ਕਰਦਾ ਯੇ।
ਅਸਲੀ ਟੈਲੈਂਟ ਹੁਣ ਬਾਹਰ ਆਊਗਾ ਲੁਕਿਆ ਹੋਇਆ ਮਿਊਜ਼ੀਸ਼ੀਅਨ ਦਾ।
ਅੱਜ ਇਸ ਰਾਈਡ ਦਾ ਹੈਗਾ ਲਾਸਟ ਦਿਨ, ਜਿਹਦੇ ਵਿੱਚ ਆ ਛੋਟਾ ਬੱਚਾ ਹੋ ਗਿਆ ਫਿੱਟ। ਚਲੋ ਜੀ, ਯੇ ਟਿਊ ਹੇ। ਹੈਲੋ ਹੈਲੋ ਜੀ। ਕਿਡਜ਼ ਵਾਸਤੇ ਬਹੁਤ ਹੀ ਜ਼ਿਆਦਾ ਐਕਟੀਵਿਟੀਜ਼ ਵਾਲੀ ਜਗ੍ਹਾ ਹੈਗੀ ਆ ਇਹ ਗਾਇਜ਼, ਐਂਡ ਉੱਥੇ ਸਾਰੇ ਵੱਡੇ ਅਡਲਟ ਕਿਡਸ ਜਾ ਸਕਦੇ ਨੇ, ਲਾਈਕ 10-12 ਸਾਲ ਦੇ ਬੱਚੇ। ਤੇ ਉੱਪਰ ਇਹਦੇ I think ਉਹ ਕੀ ਆ, ਜੰਪਿੰਗ ਟਰੈਂਪਲਿੰਗਸ ਵਗੈਰਾ ਵੀ ਹੈਗੀਆਂ, ਰਾਈਟ?
ਸਾਰਾ ਉੱਪਰ ਟਰੈਂਪੋਲਿਨ ਏਰੀਆ।
ਹਾਂ, ਸੋ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ticket, you know how much the ticket? ਚਲੋ ਉਹ ਵੀ ਮੈਂ ਬਾਅਦ 'ਚ ਪੁੱਛ ਕੇ ਤੁਹਾਨੂੰ ਦੱਸੂਗਾ ਵੀ ਕਿੰਨੇ ਦੀ ਟਿਕਟ ਹੈਗੀ, ਕਿੰਨੇ ਦੀ ਨਹੀਂ। ਤੁਹਾਨੂੰ ਮੈਂ ਦਿਖਾ ਕੇ ਲੈ ਕੇ ਆਉਣਾ ਉੱਪਰ ਵੀ ਉੱਪਰ ਕੀ ਹੋਰ ਐਕਟੀਵਿਟੀਜ਼ ਕਰਨ ਨੂੰ ਹੈਗੀਆਂ ਨੇ। ਸੋ ਇੱਥੇ ਸਿਟਿੰਗ ਏਰੀਆ ਹੈਗਾ ਵਾ, ਥੱਲੇ ਇਹਦੇ ਪੀਜ਼ਾ ਪਲੇਸ ਹੈਗੀ ਆ ਜਿੱਥੋਂ ਪੀਜ਼ਾ ਵਗੈਰਾ, ਫਰਾਈਜ਼ ਵਗੈਰਾ ਮਿਲਦੀਆਂ ਨੇ। And this is the look from the top. ਤੁਸੀਂ ਦੇਖ ਸਕਦੇ ਹੋ ਸਾਰਾ ਏਰੀਆ ਜਿੰਨਾ ਹੈਗਾ ਉਹ ਸਾਰਾ ਐਕਟੀਵਿਟੀਜ਼ ਵਾਸਤੇ ਆ, ਤੇ ਇੱਥੇ ਹੈਗੀਆਂ ਬੱਚਿਆਂ ਦੀਆਂ ਜੰਪਿੰਗ ਟਰੈਂਪੋਲਿਨਸ ਵਗੈਰਾ, ਸੇਫ ਆ ਸਾਰਾ ਕੁਝ। ਤੁਸੀਂ ਦੇਖ ਸਕਦੇ ਹੋ ਵੀ ਪੋਲਸ ਵਗੈਰਾ ਜਿੰਨੇ ਵੀ ਉਹ ਸਾਰੇ ਪ੍ਰੋਪਰ ਤਰੀਕੇ ਨਾਲ ਕਵਰ ਕੀਤੇ ਹੋਏ ਆ, ਐਂਡ ਜਿੰਨੇ ਵੀ ਬੱਚੇ ਨੇ ਉਹ ਪੂਰਾ ਇੰਜੋਏ ਕਰ ਰਹੇ ਨੇ। So bring your kids here ਤਾਂ ਕਿ ਉਹ ਐਕਟਿਵ ਰਹਿਣ। ਵੈਰੀ ਸੂਨ ਵਿੰਟਰ ਸਟਾਰਟ ਹੋ ਜਾਣਾ, ਐਂਡ I guess winter ਵਾਸਤੇ ਬਹੁਤ ਵਧੀਆ ਚੀਜ਼ ਹੈ ਇੱਥੇ ਆਪਣੇ ਬੱਚਿਆਂ ਨੂੰ ਲੈ ਕੇ ਆਉਣਾ। ਆਹ ਹੈਗਾ ਜੀ ਇੱਕ ਜੰਪਿੰਗ ਵਾਲਾ ਬੈਗ। ਓ ਓ ਓ ਐਂਡ ਇੱਥੋਂ ਸਾਰਾ ਇਹ ਸਟਾਰਟ ਹੋ ਜਾਂਦਾ ਜਿਹਦੇ ਵਿੱਚ ਤੁਸੀਂ ਜਾਂਦੇ ਹੋ। ਫਿਰ ਕਾਫੀ ਪਲੇਸਿਸ ਹੈ ਜਿੱਥੇ ਤੁਸੀਂ ਥੱਲੇ ਉਤਰਦੇ ਹੋ। And yeah, very good place. And ਉਹਦੇ ਵਿੱਚ ਤੁਸੀਂ ਜਾਂਦੇ ਹੋ ਇੱਧਰ ਦੀ ਆ ਸਾਰੀ ਅੰਦਰੋਂ ਅੰਦਰੋਂ ਬਥੇਰਾ ਕੁਝ ਬਣਿਆ ਹੋਇਆ ਵਾ ਵੀ ਲਾਈਕ ਬੱਚਿਆਂ ਨੂੰ ਆਪ ਲੱਭਣਾ ਪੈਂਦਾ ਵਾ ਵੀ ਅਸੀਂ ਉੱਥੇ ਤੱਕ ਜਾਣਾ ਕਿੱਦਾਂ। ਸੋ ਜਵਾਕ ਨੂੰ ਇੱਥੇ ਲੈ ਆਓ ਐਂਡ ਥਕਾ ਕੇ ਲੈ ਜਾਓ ਤੇ ਘਰੇ ਜਾ ਕੇ ਫਿਰ ਆਰਾਮ ਨਾਲ ਟੀਵੀ ਦੇਖੋ ਤੁਸੀਂ, because ਨਹੀਂ ਤਾਂ ਇਹ ਪਤੰਦਰ ਕਿੱਥੇ ਥੱਕਦੇ ਨੇ। ਸੋ ਵੀਕਐਂਡਸ ਤੇ ਟਿਕਟ ਹੈਗੀ ਆ $12.50 ਦੀ ਤੇ ਵੀਕਡੇ 'ਚ ਹੈਗੀ ਆ $9.50 ਦੀ, because maybe weekends ਦੇ ਉੱਪਰ ਫਿਰ ਜ਼ਿਆਦਾ ਬਿਜ਼ੀ ਹੁੰਦਾ ਹੋਊਗਾ। And really good place for kids.
Hi. Hi, Nanak. Whoa, follow, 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 follow there. Look at that, I got there. ਉਹ ਸੌਂ ਗਿਆ।
ਆ ਬੰਜੀਜ਼ ਵਗੈਰਾ ਪਾ ਕੇ ਜਵਾਕਾਂ ਨੂੰ ਨਾ ਉਹ ਉੱਪਰੋਂ ਲਿਫਟ ਜੀ ਟਾਈਪ ਆਫ ਥਿੰਗ ਲੀਵਰ ਲੱਗਿਆ ਹੋਇਆ, ਫਿਰ ਤੁਸੀਂ ਉਹਨਾਂ ਨੂੰ ਆ ਕਲਾਈਮਿੰਗ ਵਗੈਰਾ ਸਿਖਾ ਸਕਦੇ ਹੋ। ਐਂਡ ਖਾਣ ਵਾਸਤੇ ਵੀ ਇੱਥੇ ਜੋ ਆਈਟਮਸ ਵਗੈਰਾ ਮਿਲਦੀਆਂ ਨੇ, ਜਿਵੇਂ ਵੈਜੀਟੇਰੀਅਨ ਵੀ ਹੈਗਾ, cheese pepperoni, egg cheese, all star burger, stuff like that. ਬਹੁਤਾ ਜ਼ਿਆਦਾ ਅੱਜ ਫੂਡ ਆਪਾਂ ਆਰਡਰ ਨਹੀਂ ਕੀਤਾ। ਹਮੇਸ਼ਾ ਨਵੀਂ ਪਲੇਸ ਤੋਂ ਥੋੜ੍ਹਾ ਫੂਡ ਆਰਡਰ ਕਰੋ। ਬਟ ਫਰਾਈਜ਼ ਖਾ ਕੇ ਮੈਂ ਦੇਖੀਆਂ, ਫਰਾਈਜ਼ ਤਾਂ ਗੁੱਡ ਆ, ਕੋਈ ਇੰਨਾ ਆਇਲ ਨਹੀਂ ਹੈਗਾ। ਸੋ I guess ਜੇ ਤੁਸੀਂ ਪਾਰਟੀ ਵਗੈਰਾ ਕਰ ਰਹੇ ਹੋ, ਤੁਸੀਂ ਇੱਥੋਂ ਵਾਲਾ ਫੂਡ ਆ ਜਿਹੜਾ ਉਹ ਖਾ ਸਕਦੇ ਹੋ। ਆ ਨੇ ਇੱਥੇ party rooms, decent size for kids and stuff, ਜਿੱਥੇ ਤੁਸੀਂ ਆਪਣੇ ਬੱਚਿਆਂ ਦੀ ਪਾਰਟੀ ਕਰ ਸਕਦੇ ਹੋ, ਨਾਲ ਦੀ ਨਾਲ ਉਹ ਪੂਰਾ ਇੰਜੋਏ ਕਰ ਸਕਦੇ ਨੇ ਇੱਥੇ। ਹਿੱਲੀ ਵੀ ਹਿੱਲੀ ਅੱਜ ਕਿਰਨ ਵੀ ਥੋੜ੍ਹਾ ਜਿਹਾ ਹਿੱਲੀ। ਜੰਮਾ ਉੱਚੀ ਮਾਰ, ਮਾੜਾ ਜਿਹਾ, ਮਾੜਾ ਜਿਹਾ ਉੱਚੀ ਕਰ। You just have to fold your knees ਜਦੋਂ ਥੱਲੇ ਜਾ ਰਹੀ ਆ, that's all. Try ਤਾਂ ਕਰਕੇ ਦੇਖ। ਉਹ ਨਹੀਂ ਕਿਤੇ ਫਟਦਾ, ਤੇਰਾ ਇੰਨਾ ਭਾਰ ਨਹੀਂਗਾ ਕਿ ਹੈਗਾ ਇੰਨਾ ਭਾਰ? ਅੱਜ ਪ੍ਰੂਫ ਹੋ ਗਿਆ ਵੀ ਤੇਰਾ ਭਾਰ ਹੈਗਾ। Try, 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 try. ਐ ਐ ਓਏ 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 ਓਏ, ਸ਼ਾਬਾਸ਼ ਸ਼ਾਬਾਸ਼, ਆਜਾ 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 monkey. Hello Mister Ronak.
Mini vlog the with mini ਰੌਣਕ ਇੱਥੇ ਹੀ ਅਸੀਂ ਕਰਦੇ ਹਾਂ ਸਮਾਪਤੀ। ਐਂਡ ਵੈਰੀ ਗੁੱਡ ਪਲੇਸ, ਇੱਥੇ ਜ਼ਰੂਰ ਪਹੁੰਚਿਓ ਆਪਣੇ ਜਵਾਕਾਂ ਨੂੰ ਲੈ ਕੇ, ਕੋਈ ਇੰਨੀ ਮਹਿੰਗੀ ਨਹੀਂ ਹੈਗੀ। ਇਨਡੋਰ ਪਲੇਸ ਵਾ, ਸਪੈਸ਼ਲੀ ਵਿੰਟਰ ਟਾਈਮ ਦੇ ਵਿੱਚ ਬਾਹਰ ਅਲਬਰਟਾ 'ਚ ਬਹੁਤ ਠੰਡ ਹੋ ਜਾਂਦੀ ਆ, ਸਨੋ ਪੈਂਦੀ ਆ। ਸੋ ਇੱਥੇ ਜੇ ਆਪਣੇ ਕਿਡਸ ਨੂੰ ਤੁਸੀਂ ਲੈ ਕੇ ਆਉਂਗੇ, ਉਹ ਬਹੁਤ ਹੀ ਜ਼ਿਆਦਾ ਗੁੱਡ ਟਾਈਮ ਸਪੈਂਡ ਕਰਨਗੇ। ਸੋ ਬਾਏ ਬਾਏ, ਟਾਟਾ, ਮਿਲਦੇ ਹਾਂ ਵੈਰੀ ਸੂਨ ਕਿਸੇ ਹੋਰ ਵਲੌਗ ਦੇ ਵਿੱਚ ਐਂਡ ਇਦਾਂ ਦੀਆਂ ਕੋਈ ਚੀਜ਼ਾਂ ਆਪਾਂ ਤੁਹਾਨੂੰ ਦਿਖਾਉਂਦੇ ਹੀ ਰਵਾਂਗੇ। ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ। Bye bye. Ronak, say bye bye. Smile ਕਰ ਦੋ।